ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਬਰਬਰੀ ਦੇ ਸੂਟ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਬਹੁਤ ਸੋਹਣੇ ਕਲਰ ਚਾਰਟ ਆਏ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਸੋਹਣਾ ਪ੍ਰਿੰਟ ਆ, ਬੇਸ ਬਹੁਤ ਸੋਹਣਾ ਹਨਾ, ਪਿਓਰ ਬਰਬਰੀ ਦੇ ਉੱਤੇ ਆ, ਵਿਸਕੋਸ ਵਾਲੀ ਸਾਰੀ ਇਹਦੀ ਜਿਹੜੀ ਹੈਗੀ ਆ ਸਾਰਾ ਕਲੈਕਸ਼ਨ ਆ ਵਿਸਕੋਸ ਦੀ ਆ। ਬਹੁਤ ਸੋਹਣੀ ਸਟੱਫ, ਪੂਰਾ ਇੰਨਾ ਜ਼ਿਆਦਾ ਸੌਫਟ ਆ, ਪੂਰਾ ਕਮੀਜ਼ ਵੀ ਜੇ ਆਪਾਂ ਲੈਣਾ ਇੱਕ ਮੁੱਠੀ ਦੇ ਵਿੱਚ ਆ ਜਾਊਗਾ, ਇੰਨਾ ਜ਼ਿਆਦਾ ਸੌਫਟ ਆ, ਇੰਨਾ ਲਾਈਟ weight ਆ। ਬਹੁਤ ਸੋਹਣੀ ਕਲੈਕਸ਼ਨ ਆ, ਬਿਲਕੁਲ ਵਿਸਕੋਸ ਦੀ ਕੁਆਲਿਟੀ ਲੱਗੀ ਹੋਈ ਆ। ਇਹ ਲੈਸਿਸ ਦਾ ਕੰਮ ਹੋਇਆ ਹੋਇਆ ਆ। ਲਓ ਜੀ, ਇਸ ਤਰ੍ਹਾਂ ਕੋਈ ਵੀ ਡਿਜ਼ਾਈਨਿੰਗ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਦੇਖੋ, ਵੀ ਸ਼ੇਪ ਗਲਾ ਬਣ ਕੇ ਲੈਸਿਸ ਦਾ ਪੂਰਾ ਡਿਜ਼ਾਈਨਿੰਗ ਦਿੱਤੀ ਹੋਈ ਆ, ਬਹੁਤ ਸੋਹਣੀ। ਤੇ ਇਸ ਤਰ੍ਹਾਂ ਸਾਰੇ ਲੈਸਿਸ ਦਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਨੀਚੇ ਵੀ ਲੈਸਿਸ ਦਾ ਲਾਈਟ ਜਿਹਾ ਔਰੇਂਜ ਸ਼ੇਡ ਆ, ਬਹੁਤ ਹੀ ਪਿਆਰਾ। ਨਾਲ ਇਹਦੇ ਸੇਮ ਮਿਲੂਗੀ ਪ੍ਰਿੰਟਡ ਬਾਟਮ। ਆ ਲਓ, ਨਾਲ ਇਹਦੇ ਸੇਮ ਹੈਗੀ ਆ ਪ੍ਰਿੰਟਡ ਬਾਟਮ, ਬਹੁਤ ਹੀ ਪਿਆਰੀ ਡਿਜੀਟਲ ਬਾਟਮ ਲੱਗੀ ਹੋਈ ਆ ਨਾਲ, ਬਹੁਤ ਸੋਹਣੀ। ਨਾਲ ਸੇਮ ਸ਼ਰਟ ਆ ਗਈ, ਸੇਮ ਬਾਟਮ ਆ ਗਈ। ਇੰਨੀ ਸੋਹਣੀ ਕਲੈਕਸ਼ਨ ਆ, ਕਲਰ ਚਾਰਟ ਤੇ ਪ੍ਰਿੰਟਿੰਗ ਤੇ ਵਰਕੀ ਬਰਬਰੀ ਦਾ ਸਟੱਫ, ਟੈਬੀ ਲਾਈਨਿੰਗ, ਬਹੁਤ ਜ਼ਿਆਦਾ ਸੌਫਟ। ਬਰਬਰੀ ਉਸ ਤੋਂ ਵੀ ਜ਼ਿਆਦਾ ਸੁਪੀਰੀਅਰ ਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਜ਼ਿਆਦਾ ਵਧੀਆ ਸਟੱਫ ਆ। ਸਾਰੀ ਡਿਜੀਟਲ ਬਾਟਮ ਲੱਗੀ ਹੋਈ ਆ। ਸੋ ਜੇ ਤੁਸੀਂ ਬਾਟਮ ਥੱਲੇ ਸਕਿਪ ਕਰ ਸਕਦੇ ਹੋ, ਜਿਹੜੀਆਂ ਭੈਣਾਂ ਨਹੀਂ ਲਾਉਣਾ ਚਾਹੁੰਦੀਆਂ ਲਾਈਨਿੰਗ, ਤੁਸੀਂ ਨਾ ਲਗਵਾਓ, ਬਾਟਮ ਦੇ ਸਕਿਪ ਕਰ ਦਿਓ, ਕੋਈ ਰਿਕੁਆਇਰ ਨਹੀਂ ਬਾਟਮ ਨੂੰ। ਬਟ ਸ਼ਰਟ ਨੂੰ ਰਿਕੁਆਇਰ ਹੈਗੀ ਆ ਜੀ। ਸ਼ਰਟ ਮਤਲਬ ਕਿ ਲਾਈਨਿੰਗ ਤੋਂ ਬਿਨਾਂ ਨਹੀਂ ਬਣਨੀ, ਸ਼ਰਟ ਨੂੰ ਰਿਕੁਆਇਰ ਰਹੂਗੀ ਕਿਉਂਕਿ ਬਰਬਰੀ ਦਾ ਸਟੱਫ ਆ, ਵਿਦਆਊਟ ਲਾਈਨਿੰਗ ਨਹੀਂ ਬਣਨਾ। ਸੇਮ ਲੱਗੇ ਹੋਏ ਆ ਬਰਬਰੀ ਦੇ ਦੁਪੱਟੇ, ਬਹੁਤ ਸੋਹਣੀ ਕਲੈਕਸ਼ਨ ਆ। ਦੇਖੋ, ਸਾਰੇ ਡਿਜੀਟਲ, ਫੋਰ ਸਾਈਡ ਸਾਰੇ, ਜਿਵੇਂ ਸੂਟ ਤੇ ਲੈਸ ਲੱਗੀ ਆ, ਫੋਰ ਸਾਈਡ ਸਾਰੇ ਕਿਤੇ ਤੁਹਾਨੂੰ ਲੈਸ ਮਿਲੂਗੀ। ਬਹੁਤ ਹੀ ਵਧੀਆ ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਆ, ਪੂਰੇ ਵਧੀਆ ਸਾਰਾ ਸਟੱਫ ਆ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ।
ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਆ ਲਓ, ਪਿਓਰ ਵਿਸਕੋਸ ਬਰਬਰੀ ਦੇ ਉੱਪਰ ਹੀ ਦੁਪੱਟਾ ਵਾ, ਬਹੁਤ ਹੀ ਵਧੀਆ ਸਾਰਾ ਡਿਜੀਟਲ ਦੁਪੱਟਾ ਬਣਿਆ, ਨਾਲ ਸੇਮ ਪ੍ਰਿੰਟਿੰਗ ਆ, ਨਾਲ ਸੇਮ ਹੈਗੀ ਆ ਬਾਟਮ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ ਸੂਟ ਫਟਾਫਟ ਬਰਬਰੀ ਦੇ, ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹਦੇ ਵਿੱਚ 6 ਕਲਰ ਆਉਣਗੇ, 6 ਦੇ 6 ਦੇ ਡਿਜ਼ਾਈਨ ਵੱਖੋ ਵੱਖਰੇ ਹੋਣਗੇ। ਪ੍ਰਿੰਟਿੰਗਾਂ ਇਹਨਾਂ ਦੀਆਂ ਸਾਰਿਆਂ ਦੀਆਂ ਅਲੱਗ-ਅਲੱਗ ਹੋਣਗੀਆਂ। ਆ ਲਓ ਜੀ, ਨੈਕਸਟ ਬਲੈਕ ਕਲਰ ਦੇ ਉੱਪਰ ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਵਾ। ਜਿਹੜੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਲਓ। ਨਾਲ ਇਹਦੇ ਸੇਮ ਆਊਗੀ ਬਾਟਮ। ਹਲੋ, ਬਲੈਕ ਬਾਟਮ ਆ, ਬਹੁਤ ਹੀ ਵਧੀਆ ਸੁਪੀਰੀਅਰ ਸਾਰਾ ਸਟੱਫ ਲੱਗਿਆ ਬਾਟਮ ਦਾ। ਵਿਸਕੋਸ ਮਸਲੀਨ ਦੀ ਹੈ ਇਹ ਬਾਟਮ, ਬਿਲਕੁਲ ਹੀ ਵਿਸਕੋਸ ਦਾ ਕੱਪੜਾ ਲੱਗਿਆ। ਮਸਲੀਨ ਸਿਲਕ ਦੀ ਬਾਟਮ ਆ ਇਹਦੇ ਨਾਲ ਪੂਰੀ ਵਧੀਆ ਵਾਲੀ। ਤੇ ਬਾਟਮ ਨੂੰ ਜੇ ਤੁਸੀਂ ਲਾਈਨਿੰਗ, ਯਾਨੀ ਕਿ ਜੇ ਤੁਸੀਂ ਲਗਾਉਣਾ ਚਾਹੋ, ਲਗਵਾ ਵੀ ਸਕਦੇ ਹੋ, ਸਕਿਪ ਕਰਨੀ ਚਾਹੁੰਦੇ ਹੋ, ਸਕਿਪ ਵੀ ਕਰ ਸਕਦੇ ਹੋ। ਲਗਵਾ ਲਓਗੇ ਤਾਂ ਬਹੁਤ ਵਧੀਆ, ਸੂਟ ਦੀ ਗ੍ਰੇਸ ਬਹੁਤ ਸੋਹਣੀ ਹੋ ਜਾਂਦੀ ਹੈ, ਪਰ ਕਈ ਭੈਣਾਂ ਲਾਈਨਿੰਗ ਤੋਂ ਚੱਲਦੀਆਂ ਨੇ, ਸੋ ਬਾਟਮ ਥੱਲੇ ਤੁਸੀਂ ਸਕਿਪ ਕਰ ਸਕਦੇ ਹੋ, ਬਟ ਸ਼ਰਟ ਥੱਲੇ ਜ਼ਰੂਰ ਰਿਕੁਆਇਰ ਆ, ਸ਼ਰਟ ਦੇ ਥੱਲੇ ਲਾਈਨਿੰਗ ਜ਼ਰੂਰ ਲੱਗੂਗੀ। ਮੈਂ ਤੁਹਾਨੂੰ ਤਾਂ ਹੀ ਪਹਿਲਾਂ ਦੱਸ ਕੇ ਦੇ ਰਹੀ ਹਾਂ, ਫਿਰ ਭੈਣਾਂ ਮੈਸੇਜ ਕਰਦੀਆਂ ਹੁੰਦੀਆਂ ਨੇ ਕਿ ਇਹਦੇ ਥੱਲੇ ਲਾਈਨਿੰਗ ਲੱਗੂਗੀ ਜੀ, ਇਹ ਸੂਟ ਬਣੂਗਾ? ਆ ਲਓ, ਇਹ ਹੈਗਾ ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ ਨਾਲ ਦੁਪੱਟਾ, ਬਹੁਤ ਹੀ ਪਿਆਰਾ। ਆ ਲਓ, ਅਗਲਾ ਸੂਟ ਦੇਖ ਲਓ, ਪਰਪਲ ਸ਼ੇਡ ਦੇ ਉੱਪਰ ਬਹੁਤ ਹੀ ਸੋਹਣਾ ਨਾਲ ਦੇਖੋ ਪ੍ਰਿੰਟ ਆ, ਪਰਪਲ ਸ਼ੇਡ ਆ ਇਹਦਾ ਵੀ, ਲੈਸਿਸ ਦਾ ਪ੍ਰੋਪਰ ਡਿਜ਼ਾਈਨ ਮਿਲੂਗਾ ਤੁਹਾਨੂੰ। ਨਾਲ ਮਿਲਣਗੀਆਂ ਮਸਲੀਨ ਸਿਲਕ ਦੀ ਬਾਟਮ, ਬਹੁਤ ਸੋਹਣੀ, ਬਹੁਤ ਹੀ ਵਧੀਆ। ਕੱਪੜੇ ਦੇ ਵਿੱਚ ਵੀ ਬਹੁਤ ਸੋਹਣੀ ਗ੍ਰੇਸ ਆ, ਸ਼ਾਈਨ ਆ ਕੱਪੜੇ ਦੇ ਵਿੱਚ। ਜਿਵੇਂ ਕਿ ਆਪਾਂ ਕਹਿ ਦਈਏ ਕਿ ਨਾਲ ਬਰਬਰੀ ਦੀ ਸ਼ਰਟ ਲੱਗੀ ਆ, ਮਸਲੀਨ ਸਿਲਕ ਦੀ ਬਾਟਮ ਆ, ਸ਼ਾਈਨ ਆ ਕੱਪੜਾ, ਬਹੁਤ ਸੋਹਣਾ, ਬਹੁਤ ਸਟੱਫ ਆ, ਸੁਪੀਰੀਅਰ ਕੱਪੜਾ ਸਾਰਾ ਬਾਟਮ ਦਾ ਵੀ ਲੱਗਿਆ ਹੋਇਆ। ਤੇ ਨਾਲ ਹੈਗਾ ਜੀ ਸੇਮ ਦੁਪੱਟਾ ਬਰਬਰੀ ਦੇ ਉੱਪਰ ਹੀ। ਦੇਖੋ ਕਿੰਨੀ ਸੋਹਣੀ, ਜਾਣੀ ਕਿ ਦੁਪੱਟੇ ਬਹੁਤ ਸੋਹਣੇ ਇਹਨਾਂ ਦੇ, ਦੁਪੱਟਿਆਂ ਨਾਲ ਹੀ ਸੂਟਾਂ ਦੀਆਂ ਗ੍ਰੇਸ ਹੁੰਦੀਆਂ ਨੇ। ਦੁਪੱਟੇ ਸੱਚੀ ਬਹੁਤ ਜ਼ਿਆਦਾ ਸੋਹਣੇ ਨੇ। ਆ ਲਓ, ਫੋਰ ਸਾਈਡ ਲੈਸਾਂ ਦਿੱਤੀਆਂ ਹੋਈਆਂ ਦੁਪੱਟਿਆਂ ਦੇ। ਕੁਛ ਵੀ ਨਹੀਂ ਤੁਹਾਨੂੰ ਡਿਜ਼ਾਈਨਿੰਗ ਦੀ ਲੋੜ, ਜਸਟ ਤੁਸੀਂ ਸਟਿਚਿੰਗ ਕਰਵਾਉਣੇ ਨੇ ਤੇ ਆਪਣਾ ਵੀਅਰ ਕਰਨੇ ਨੇ। ਕਲਰ ਸਾਰੇ ਇੱਕ ਤੋਂ ਇੱਕ ਨੇ, ਜਿੰਨੇ ਵੀ ਕਲਰ ਇਹਦੇ ਖੁੱਲਣਗੇ ਸਾਰੇ ਬਹੁਤ ਸੋਹਣੇ ਨੇ, ਬਹੁਤ ਹੀ ਪਿਆਰੇ ਨੇ। ਇਸ ਲਈ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਆ ਲਓ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਦੇਖੋ, ਇਹ ਗ੍ਰੇ ਦੇ ਨਾਲ, ਡਾਰਕ ਗ੍ਰੇ ਜਿਹੜਾ ਕਲਰ ਹੁੰਦਾ ਉਹਦੇ ਨਾਲ ਇਹਦਾ ਹੈਗਾ ਕੰਟਰਾਸਟ। ਇਹਦਾ ਬੇਸ ਡਾਰਕ ਗ੍ਰੇ ਦੇ ਉੱਪਰ ਸਾਰੀ ਪ੍ਰਿੰਟਿੰਗ ਹੋਈ ਆ। ਨਾਲ ਸੇਮ ਮਿਲੂਗੀ ਸ਼ਰਟ ਤੇ ਨਾਲ ਸੇਮ ਮਿਲੂਗਾ ਜੀ ਦੁਪੱਟਾ। ਦੁਪੱਟੇ ਤਾਂ ਪੂਰੇ ਵਧੀਆ, ਪੂਰੇ ਫੁੱਲ ਉਹ ਬਣੇ ਹੋਏ ਨੇ। ਦੇਖੋ ਕਿੰਨਾ ਸੋਹਣਾ ਨਾਲ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਦੁਪੱਟਾ ਵਾ ਜੀ ਨਾਲ। ਆ ਲਓ ਜੀ, ਫੋਰ ਸਾਈਡ ਲੈਸ ਲੱਗੀ ਹੋਈ ਆ। ਬਹੁਤ ਸੋਹਣੀ ਕਲੈਕਸ਼ਨ ਆ, ਇੱਕ ਇੱਕ ਪੀਸ ਤੇ ਬਾਕੀ ਡਾਰਕ ਲਾਈਟ ਹਰ ਤਰ੍ਹਾਂ ਦੇ ਕਲਰ ਚਾਰਟ ਨੇ। ਜਿੱਦਾਂ ਦਾ ਵੀ ਤੁਹਾਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਆ ਲਓ, ਇਹ ਹੈਗਾ ਜੀ ਲਵੈਂਡਰ ਜਿਹਾ ਸ਼ੇਡ, ਲਵੈਂਡਰ ਜਿਹਾ ਸ਼ੇਡ ਦੇ ਉੱਪਰ ਆ, ਲਵੈਂਡਰ ਦੇ ਲਾਈਟ ਲਵੈਂਡਰ ਆ, ਜ਼ਿਆਦਾ ਡਾਰਕ ਵੀ ਨਹੀਂ ਹੈਗਾ। ਸੇਮ ਗਲਾ ਬਣਿਆ ਹੋਇਆ, ਇਸ ਤਰ੍ਹਾਂ ਸਾਰਾ ਲੈਸਿਸ ਦਾ ਕੰਮ ਹੋਇਆ। ਨਾਲ ਸੇਮ ਆਊਗੀ ਬਾਟਮ ਤੇ ਨਾਲ ਸੇਮ ਹੀ ਆਊਗਾ ਇਹਦੇ ਵੀ ਦੁਪੱਟਾ। ਦੁਪੱਟੇ ਤਾਂ ਸਾਰਿਆਂ ਨਾਲ ਹੀ ਬਹੁਤ ਸੋਹਣੇ ਆ, ਔਸਮ ਦੁਪੱਟੇ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਜਾਣੀ ਕਿ ਦੁਪੱਟਾ ਜੋ ਖੁੱਲੂਗਾ ਤਾਂ ਅਗਲੇ ਨੇ ਸੂਟ ਨਹੀਂ ਦੇਖਣਾ, ਦੁਪੱਟਾ ਦੇਖ ਕੇ ਸੂਟ ਲੈ ਲਓ, ਇੰਨੇ ਸੋਹਣੇ ਦੁਪੱਟੇ ਲੱਗੇ ਹੋਏ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਆ ਲਓ ਜੀ, ਇਹ ਆ ਗਿਆ ਰੈੱਡ ਗਾਜਰੀ ਜਿਹਾ ਸ਼ੇਡ ਕਹਿ ਸਕਦੇ ਹਾਂ, ਗਾਜਰੀ ਜਿਹਾ ਪ੍ਰੋਪਰ ਸ਼ੇਡ ਆ, ਬਹੁਤ ਸੋਹਣਾ ਇਹ ਵੀ, ਬਹੁਤ ਹੀ ਪਿਆਰਾ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ ਨਾਲ ਸੂਟ ਦੀ। ਸੇਮ ਗਲਾ ਬਣਿਆ ਹੋਇਆ, ਨਾਲ ਆਊਗੀ ਸੇਮ ਹੀ ਬਾਟਮ ਤੇ ਨਾਲ ਆਊਗਾ ਸੇਮ ਦੁਪੱਟਾ। ਬਹੁਤ ਹੀ ਸੋਹਣੇ ਦੁਪੱਟੇ ਨੇ। ਇੱਕ ਇੱਕ ਸੂਟ ਨਾ, ਹਰੇਕ ਸੂਟ ਦਾ ਪ੍ਰਿੰਟ ਅਲੱਗ ਆ, ਯਾਨੀ ਕਿ ਕੋਈ ਵੀ ਸੂਟ ਦੂਸਰੇ ਦੇ ਨਾਲ ਸਿਮਿਲਰ ਨਹੀਂ, ਹਰ ਸੂਟ ਦਾ ਪ੍ਰਿੰਟ ਅਲੱਗ ਆ, ਕਲਰ ਅਲੱਗ ਆ। ਸੋ ਇਹ 6 ਪੀਸ ਸੀਗੇ, ਛੇਆਂ ਦੇ 6 ਪੀਸ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਤੁਹਾਨੂੰ ਪਸੰਦ ਆਇਆ ਹੋਵੇ ਲੈ ਸਕਦੇ ਹੋ। ਹੁਣ ਕਈ ਭੈਣਾਂ ਹੋਣਗੀਆਂ ਜਿਹੜੀਆਂ ਲੈਸਿਸ ਵਗੈਰਾ ਦੇ ਡਿਜ਼ਾਈਨ ਨਹੀਂ ਪਸੰਦ ਕਰਦੀਆਂ, ਲੈਸਿਸ ਤੋਂ ਬਿਨਾਂ ਤੁਸੀਂ ਲੈਣਾ ਚਾਹੁੰਦੇ ਹੋ ਜਾਂ ਥੋੜੀ ਜਿਹੀ ਹੈ ਨਾ ਮੀਡੀਅਮ ਏਜ 'ਚ ਚਲੇ ਜਾਂਦੇ ਆ, ਇਹ ਜਿਵੇਂ ਥੋੜਾ ਜਿਹਾ ਗਰਲਿਸ਼ ਲੁੱਕ ਦੇ ਵਿੱਚ ਆ ਗਏ ਸੂਟ ਵੀ ਵਧੀਆ ਲੱਗਦੇ ਨੇ ਪਾਏ ਹੋਏ, ਬਹੁਤ ਸੋਹਣੇ ਲੱਗਦੇ ਆ। ਇੱਕ ਪਾਰਟੀ ਵੀਅਰ ਸਿੰਪਲ ਸੋਬਰ ਜਿਹੀ ਕਲੈਕਸ਼ਨ ਆ ਜਾਂਦੀ ਆ, ਜਿਵੇਂ ਤੁਸੀਂ ਕਿਸੇ ਵੀ ਛੋਟੇ-ਮੋਟੇ ਫੰਕਸ਼ਨ ਤੇ ਜਾਣਾ ਤਾਂ ਬਹੁਤ ਸੋਹਣੀ ਚੀਜ਼ ਆ। ਜਿਵੇਂ ਕਿ ਦੁਪੱਟਾ ਆਪਾਂ ਵੀਅਰ ਕਰਦੇ ਆ ਨਾ, ਦੁਪੱਟੇ ਦੇ ਨਾਲ ਸੂਟ ਦੀ ਬਹੁਤ ਸੋਹਣੀ ਗ੍ਰੇਸ ਬਣ ਜਾਂਦੀ ਆ। ਜਿਹੜਾ ਆਪਾਂ ਦੁਪੱਟਾ ਲੈਂਦੇ ਆ ਬਹੁਤ ਸੋਹਣਾ ਲੱਗਦਾ ਲਿਆ ਹੋਇਆ ਦੁਪੱਟਾ, ਯਾਨੀ ਕਿ ਬਹੁਤ ਹੀ ਪਿਆਰਾ ਲੱਗਦਾ ਵਾ। ਦੁਪੱਟੇ ਬਹੁਤ ਸੋਹਣੇ ਲੱਗਦੇ ਆ ਇਹਨਾਂ ਦੇ, ਬਹੁਤ ਸੋਹਣੀ ਕਲੈਕਸ਼ਨ ਆ ਦੁਪੱਟਿਆਂ ਦੀ।
ਆਹ ਲਓ, ਇਹ ਵਾਲੇ ਸੂਟ ਹੈਗੇ ਨੇ ਜਿਹੜੇ ਭੈਣਾਂ ਲੈਸਿਸ ਵਗੈਰਾ ਤੋਂ ਬਿਨਾਂ ਲੈਣਾ ਚਾਹੁੰਦੀਆਂ ਨੇ, ਬਟ ਇਹਨਾਂ ਦਾ ਜਿਹੜਾ ਬਾਟਮ ਦਾ ਸਟੱਫ ਆ, ਉਹ ਵੀ ਸੇਮ ਰਹੂਗਾ। ਬਹੁਤ ਸੋਹਣਾ ਸਟੱਫ ਆ ਬਾਟਮ ਦਾ, ਸੁਪੀਰੀਅਰ ਸਟੱਫ ਦੇ ਉੱਪਰ ਨੇ ਇਹ ਵੀ ਬਣੇ ਹੋਏ। ਆ ਲਓ, ਬਿਲਕੁਲ ਹੀ ਲਾਈਟ weight ਨੇ, ਪ੍ਰਾਈਸ ਸੇਮ ਰਹੂਗਾ। ਆ ਲਓ ਜੀ, ਇਹ ਹੈਗੀ ਆ ਫਰਸਟ ਸੂਟ, ਪਹਿਲੀ ਪ੍ਰਿੰਟਿੰਗ ਬਹੁਤ ਹੀ ਸੋਹਣੀ, ਪਿਆਜੀ ਜਿਹਾ, ਪਿੰਕ ਪਿਆਜੀ ਜਿਹਾ ਸ਼ੇਡ ਆ, ਲਾਈਟ ਜਿਹਾ, ਨਾਲ ਰਹੂਗੀ ਸੇਮ ਹੀ ਬਾਟਮ। ਆ ਲਓ, ਤੇ ਨਾਲ ਦੁਪੱਟਾ ਵੀ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਇਹਦੇ ਨਾਲ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ, ਚਨੌਨ ਦਾ ਦੁਪੱਟਾ ਲੱਗਿਆ ਹੋਇਆ ਨਾਲ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਬਿਲਕੁਲ ਹੀ ਲਾਈਟ weight ਦਾ ਦੁਪੱਟਾ, ਬਿਲਕੁਲ ਵੀ ਉਹ ਨਹੀਂ ਹੈਗੀ, ਯਾਨੀ ਕਿ weight ਨਹੀਂ ਦੁਪੱਟੇ ਦਾ, ਸਿਰ ਤੇ ਰੁਕਣ ਵਾਲਾ। ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਆ ਦੁਪੱਟੇ ਨੂੰ ਵੀ। ਬਹੁਤ ਸੋਹਣਾ ਕਲਰ ਕੰਬੀਨੇਸ਼ਨ। ਇਹਦੇ ਵਿੱਚ ਵੀ ਜਿਹੜੇ ਚਾਰ ਕਲਰ ਆਉਣਗੇ, ਚਾਰੇ ਦੇ ਚਾਰਾਂ ਦੇ ਨਾ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਕੋਈ ਵੀ ਡਿਜ਼ਾਈਨ ਦੂਸਰੇ ਨਾਲ ਸਿਮਿਲਰ ਨਹੀਂ ਹੋਊਗਾ, ਕਲਰ ਵੀ ਸਿਮਿਲਰ ਨਹੀਂ ਹੋਣੇ। ਆ ਲਓ, ਇਹਦਾ ਹੈਗਾ ਸੈਕਿੰਡ, ਇਹ ਵੀ ਪ੍ਰਿੰਟ ਪੂਰਾ ਸੁਪਰ ਹਿੱਟ ਆ, ਬਹੁਤ ਸੋਹਣਾ ਪ੍ਰਿੰਟ ਆ। ਕਲਰ ਤਾਂ ਹੈਗਾ ਹੀ ਹੈਗਾ ਸੋਹਣਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਇਹਦੀ। ਆ ਲਓ, 25-2500 ਤੱਕ ਆਰਾਮ ਦੇ ਨਾਲ ਸੇਲ ਹੋ ਰਹੇ ਨੇ, 2500, 2600, 2700 ਤੱਕ। ਬਿਨਾਂ ਦੁਪੱਟਿਆਂ ਤੋਂ ਵੀ ਪਿਓਰ ਬਰਬਰੀ ਦਾ ਸੂਟ 2200 ਤੱਕ ਸੇਲ ਹੋ ਰਿਹਾ, ਬਟ ਆਪਣਾ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਲੈ ਕੇ ਆਏ ਹੋਏ ਹਾਂ ਵਿਦ ਦੁਪੱਟੇ ਦੇ ਨਾਲ। ਆ ਲਓ ਜੀ, ਨਾਲ ਹੈਗੀ ਇਹਦੇ ਸੇਮ ਬਾਟਮ, ਬਹੁਤ ਹੀ ਸੋਹਣੀ ਬਾਟਮ ਹੈ ਇਹਦੇ ਨਾਲ, ਤੇ ਨਾਲ ਹੈਗਾ ਜੀ ਦੁਪੱਟਾ। ਚਨੌਨ ਦੇ ਦੁਪੱਟੇ ਨੇ। ਚਨੌਨ ਦੇ ਦੁਪੱਟੇ ਜਿਹੜਾ 1500 ਦਾ ਨਵ ਭਾਰਤ ਦਾ ਕਮਲ ਚਨੌਨ ਦਾ ਜਸਟ ਦੁਪੱਟਾ ਹੀ ਆਉਂਦਾ, ਉਹੀ ਦੁਪੱਟਾ ਬਿਲਕੁਲ ਜਾਣੀ ਕਿ ਉਹ ਕੀਤਾ ਹੋਇਆ ਡਿਜੀਟਲ ਸਾਰਾ ਪ੍ਰਿੰਟ। ਬਹੁਤ ਸੋਹਣੀ ਰੇਂਜ ਦੇ ਨਾਲ ਸੂਟ ਨੇ, ਬਹੁਤ ਵਧੀਆ ਵਿਸਕੋਸ ਦੀ ਕੁਆਲਿਟੀ ਦੇ ਨਾਲ ਨੇ। ਪਲੀਜ਼ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਜਾਣੀ ਕਿ ਇਹ ਵਾਲੀਆਂ ਰੇਂਜਾਂ ਬਹੁਤ ਹੀ ਇਹ ਸਿਰਫ ਬਿਨਾਂ ਦੁਪੱਟਿਆਂ ਤੋਂ ਵਿਕਦੇ ਨੇ 2500, 2200, 2300, 2400, ਬਟ ਆਪਾਂ ਤੁਹਾਨੂੰ ਵਿਦ ਦੁਪੱਟਾ 2550 ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਹਾਂ। ਪਰ ਕੁਆਲਿਟੀ ਟੂ ਟੂ ਗੁੱਡ ਆ, ਇੰਨੀ ਜ਼ਿਆਦਾ ਸੋਹਣੀ ਕੁਆਲਿਟੀ ਆ ਨਾ ਵੀ ਮਤਲਬ ਕਿ ਮੈਂ ਤੁਹਾਨੂੰ ਇੱਕ ਫੀਲ ਨਹੀਂ ਕਰਵਾ ਸਕਦੀ। ਕਈ ਭੈਣਾਂ ਤਾਂ ਕਹਿ ਦਿੰਦੀਆਂ ਕਿ ਹੱਥ 'ਚ ਫੀਲ ਕਰਵਾਓ। ਤੁਸੀਂ ਸ਼ਾਪ ਤੇ ਆਓ, ਵਿਜ਼ਿਟ ਕਰੋ, ਕੱਪੜੇ ਨੂੰ ਫੀਲ ਕਰੋ, ਤੁਹਾਨੂੰ ਖੁਦ ਨੂੰ ਪਤਾ ਲੱਗੂਗਾ ਕਿੰਨੀਆਂ ਸੁਪੀਰੀਅਰ ਇਹਨਾਂ ਨਾਲ ਬਾਟਮਸ ਲੱਗੀਆਂ। ਬਿਲਕੁਲ ਹੀ ਸਿਲਕ ਬੇਸ ਆ ਸਾਰੀ ਬਾਟਮ ਦਾ, ਬਹੁਤ ਸੋਹਣੀ ਸ਼ਾਈਨਿੰਗ ਆ, ਐਂ ਲੱਗਦਾ ਜਿਵੇਂ ਸਿਲਕ ਦੀ ਬਾਟਮ ਹੁੰਦੀ ਆ, ਮਸਲੀਨ ਦੀ ਆ ਤੇ ਕਾਟਨ ਦੀ। ਐਂ ਨਹੀਂ ਹੋਊਗਾ ਵੀ ਤੁਹਾਡੇ ਸਕਿਨ ਨੂੰ ਕੁਝ ਵੀ ਐਂ ਕਰੂਗੀ ਜਾਂ ਤੁਹਾਨੂੰ ਲੱਗੂ ਅਸੀਂ ਕੁਝ ਹੈਵੀ ਪਾਇਆ। ਬਹੁਤ ਸੋਹਣਾ ਲਾਈਟ weight ਦਾ ਸਟੱਫ ਆ, ਪਿਓਰ ਬਰਬਰੀ ਦੇ ਉੱਪਰ ਸਾਰੀ ਸ਼ਰਟ ਬਣੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਕਲੈਕਸ਼ਨ ਆ।
ਚਾਰ ਕਲਰ ਨੇ, ਚਾਰੇ ਦੀ ਚਾਰੇ ਸੁਪਰ ਹਿੱਟ ਨੇ। ਆਹ ਵਾਲਾ ਕਲਰ ਵੀ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ। ਇਹਦਾ ਇਹ ਕਲਰ ਕੰਬੀਨੇਸ਼ਨ, ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਹਦੀ। ਇਹ ਹੈਗਾ ਨੈਕਸਟ ਡਿਜ਼ਾਈਨ, ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਕਲਰ ਆ, ਬਹੁਤ ਹੀ ਪਿਆਰਾ ਕਲਰ ਆ। ਆ ਲਓ ਜੀ, ਇਹ ਹੈਗੀ ਹੈ ਇਹਦੀ ਬਾਟਮ, ਬਹੁਤ ਸੋਹਣੀ ਬਣੀ ਹੋਈ, ਨਾਲ ਨਾਲ ਸੇਮ ਪਿਓਰ ਚਨੂਨ ਦਾ ਦੁਪੱਟਾ। ਆ ਲਓ ਜੀ, ਪਿਓਰ ਚਨੂਨ ਦਾ ਦੁਪੱਟਾ ਬਹੁਤ ਸੋਹਣਾ, ਨਾਲ ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕੁਆਲਿਟੀ ਵਾਈਜ਼ ਤਾਂ ਬਸ ਇਹ ਸਮਝ ਲਓ ਵੀ ਇਹਦੇ ਮੂਹਰੇ ਸਿਲਕ ਵਗੈਰਾ ਵੀ ਫੇਲ ਹੀ ਆ, ਇੰਨਾ ਜ਼ਿਆਦਾ ਵਧੀਆ ਵਾ, ਸਟੱਫ ਬਹੁਤ ਸੋਹਣਾ ਵਾ। ਤੇ ਇੱਕ ਜਿਵੇਂ ਆਪਾਂ ਕਹਿ ਦਈਏ ਨਾ, ਜਿਹੜੀਆਂ ਭੈਣਾਂ ਕਢਾਈਆਂ ਵਗੈਰਾ ਤੋਂ ਅੱਕੀਆਂ ਪਈਆਂ ਨੇ ਵੀ, ਜਾਂ ਚਾਹੇ ਮੀਡੀਅਮ ਏਜ 'ਚ ਆ ਜਾਂ ਜਿਵੇਂ ਮਰਜ਼ੀ ਹੋ, ਤੁਸੀਂ ਚਾਹੁੰਦੇ ਹੋ ਵੀ ਐਂ ਸਿੰਪਲ ਜਿਹਾ ਸੂਟ ਪਾਇਆ ਹੋਵੇ ਪਰ 10 ਬੰਦਿਆਂ 'ਚ ਖੜਾ ਲੱਗੇ ਕਿ ਹਾਂਜੀ ਕੁਛ ਵੀਅਰ ਕੀਤਾ, ਕੁਛ ਅਲੱਗ ਜਿਹੇ ਦਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ, ਬਹੁਤ ਹੀ ਪਿਆਰੇ ਨੇ। ਹਲੋ, ਅੱਜ ਦੀ ਵੀਡੀਓ ਦਾ ਲਾਸਟ ਸੂਟ। ਲਓ, ਜਿਹੜੀਆਂ ਭੈਣਾਂ ਆਪਣੀ ਮੰਮੀ ਲਈ ਕਿਸੇ ਲਈ ਵੀ ਗਿਫਟ ਲੈਣਾ ਚਾਹੁੰਦੀਆਂ ਲਾਈਟ ਸ਼ੇਡ ਦੇ ਵਿੱਚ, ਆਹ ਵਾਲਾ ਸੂਟ ਤਾਂ ਛੱਡਿਓ ਹੀ ਨਾ, ਇੰਨਾ ਸੋਹਣਾ ਸੂਟ ਆ। ਯਾਨੀ ਕਿ ਜਿਹੜੀਆਂ ਵੈਸੇ ਤਾਂ ਆਹ ਸਾਰੇ ਸੂਟ ਬਹੁਤ ਸੋਹਣੇ ਆ, ਸੇਮ ਬੇਸ ਦੇ ਉੱਪਰ ਆ, ਜੇ ਤਾਂ ਉਹ ਇਹ ਕਲਰ ਪਾ ਸਕਦੀਆਂ ਫਿਰ ਤਾਂ ਇਹ ਕਲਰ ਬਹੁਤ ਪਰਫੈਕਟ ਆ। ਬਟ ਜੇ ਤੁਸੀਂ ਥੋੜਾ ਜਿਹਾ ਲਾਈਟ ਕਲਰ 'ਚ ਜਾਣਾ ਚਾਹੁੰਦੇ ਹੋ ਨਾ ਵੀ ਲਾਈਟ ਜਿਹਾ ਕਲਰ ਹੋਵੇ, ਤਾਂ ਇਹ ਸਭ ਤੋਂ ਸੋਹਣਾ, ਬਹੁਤ ਸੋਹਣਾ ਹਨਾ ਸਾਰਾ ਇਹਦਾ ਕਲਰ ਚਾਰਟ ਆ। ਤੇ ਨਾਲ ਇਹਦੇ ਸੇਮ ਆਊਗੀ ਮਸਲੀਨ ਸਿਲਕ ਦੀ ਹੋਈ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਬਹੁਤ ਸੋਹਣਾ ਸਾਰਾ ਬੇਸ ਲੱਗਿਆ ਹੋਇਆ। ਨਾਲ ਦੁਪੱਟਾ ਵੀ ਦੇਖੋ ਕਿੰਨਾ ਗ੍ਰੇਸਫੁਲ ਆ। ਆਹ ਲਓ ਜੀ, ਬਹੁਤ ਸੋਹਣੀ ਗ੍ਰੇਸ ਆ ਸੂਟਾਂ ਦੀ, ਬਹੁਤ ਸੋਹਣੀ ਸੁਪਰ ਹਿੱਟ ਕਲੈਕਸ਼ਨ ਆ। ਜਾਣੀ ਕਿ ਮੈਂ ਖੋਲ ਰਹੀ ਹਾਂ, ਮੈਨੂੰ ਫੀਲ ਹੋ ਰਿਹਾ ਤੇ ਜੋ ਮੈਨੂੰ ਫੀਲ ਹੋ ਰਿਹਾ ਉਹੀ ਮੇਰੇ ਯਾਨੀ ਕਿ ਸ਼ਬਦਾਂ 'ਚ ਆ ਰਿਹਾ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ। ਤੁਸੀਂ ਬਸ ਆਪਣੇ ਆਰਡਰ ਪਲੇਸ ਕਰਨੇ ਆ ਫਟਾਫਟ ਸਕਰੀਨਸ਼ਾਟ ਲੈ ਕੇ, ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਏ। ਹਰ ਏਜ ਦੇ ਲਈ ਮੈਂ ਤੁਹਾਨੂੰ ਦਿਖਾਏ ਨੇ, ਗਰਲਿਸ਼ ਲੁੱਕ ਦੇ ਵੀ, ਮੀਡੀਅਮ ਏਜ ਦੇ ਵੀ, ਓਲਡ ਏਜ ਦੇ ਵਿੱਚ ਵੀ, ਹਰ ਤਰ੍ਹਾਂ ਦਾ ਕਲਰ ਚਾਰਟ ਆ। ਬਸ ਫਟਾਫਟ ਸਕਰੀਨਸ਼ਾਟ ਕਰ ਲਓ, ਜਿਹੜੀਆਂ ਭੈਣਾਂ ਦਾ ਪਹਿਲਾਂ ਆ ਗਿਆ ਉਹਨਾਂ ਨੂੰ ਇਹ ਸੂਟ ਮਿਲ ਜਾਣਗੇ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।